ਪਿੰਡਾਂ ਦੇ ਖੇਤਾਂ 'ਚੋਂ ਮਿਲੀ ਹੈਰੋਇਨ, ਮੌਕੇ ਤੇ ਪਹੁੰਚੀ ਪੰਜਾਬ ਪੁਲਿਸ ਅਤੇ BSF, ਖੇਤਾਂ 'ਚ ਪਈ ਹੈਰੋਇਨ ਨੂੰ ਲਿਆ ਕਬਜ਼ੇ 'ਚ। ਡੇਰਾ ਬਾਬਾ ਨਾਨਕ SHO ਨੇ ਦਿੱਤੀ ਜਾਣਕਾਰੀ। ਡੇਰਾ ਬਾਬਾ ਨਾਨਕ ਬਾਰਡਰ ਏਰੀਏ ਤੋਂ ਮੌਜੂਦ BSF ਦੀ ਪੋਸਟ ਮੇਤਲਾ ਦੇ ਨਜ਼ਦੀਕ ਪਿੰਡ ਪਠਾਣਾ ਤੁਲੀਆਂ ਦੇ ਵਸਨੀਕ ਬਲਦੇਵ ਸਿੰਘ ਦੇ ਖੇਤਾਂ ਵਿੱਚੋਂ 362 ਗ੍ਰਾਮ ਹੈਰੋਇਨ ਬਰਾਮਦ ਹੋਈ ਹੈ, ਜੋ ਕਿ ਇੱਕ ਪੀਲੇ ਰੰਗ ਦੇ ਪੈਕਟ ਵਿੱਚ ਲਪੇਟੀ ਹੋਈ ਸੀ। ਖੁਫੀਆ ਏਜੰਸੀ ਦੀ ਇਤਲਾਹ ਤੇ ਪੰਜਾਬ ਪੁਲਿਸ ਅਤੇ BSF ਦੀ 27 ਬਟਾਲੀਅਨ ਨੇ ਇਹ ਪੈਕਟ ਬਰਾਮਦ ਕੀਤੇ ਹਨ। ਇਸ ਸੰਬੰਧੀ ਡੇਰਾ ਬਾਬਾ ਨਾਨਕ ਦੇ SHO ਨੇ ਜਾਣਕਾਰੀ ਦਿੰਦੇ ਦੱਸਿਆ ਕਿ ਉਹਨਾਂ ਨੂੰ ਇਤਲਾਹ ਮਿਲੀ ਸੀ ਕਿ ਮੇਤਲਾ ਤੇ ਖੇਤਾਂ ਵਿੱਚੋਂ ਇੱਕ ਕੋਈ ਪੀਲੇ ਰੰਗ ਦੇ ਪੈਕਟ ਪਏ ਹਨ ਅਤੇ ਜਾ ਕੇ ਦੇਖਿਆ ਤਾਂ ਉਹ ਪੀਲੇ ਰੰਗ ਦੇ ਪੈਕਟ ਵਿੱਚ ਹੈਰੋਇਨ ਲਪੇਟੀ ਹੋਈ ਸੀ ਅਤੇ ਪੁਲਿਸ ਵੱਲੋਂ ਸਾਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਤੇ BSF ਵੀ ਮੌਕੇ ਤੇ ਪਹੁੰਚੀ ਸੀ ਅਤੇ ਪੁਲਿਸ ਵੱਲੋਂ ਸਾਰੇ ਮਾਮਲੇ ਦੀ ਜਾਂਚ ਕਰਦਿਆਂ ਮਾਮਲਾ ਦਰਜ ਕਰ ਲਿਆ ਗਿਆ ਹੈ।
ਇਹ ਨਾ ਸ਼ਾਮ ਦੀ ਗੱਲ ਆ ਕਿ ਬਲਦੇਵ ਸਿੰਘ ਸਨ ਰਘਬੀਰ ਸਿੰਘ ਭਗਤਾਣਾ ਤੁਲੀਆਂ ਦਾ ਖੇਤ ਸੀ, ਉਹਦੇ ਵਿੱਚ ਹੈਰਨ ਦਾ ਪੈਕਟ ਪਿਆ ਸੀ ਤੇ ਇਹਨੇ ਸਾਨੂੰ ਇਨਫੋਰਮੇਸ਼ਨ ਦਿੱਤੀ। ਫਿਰ ਉੱਥੇ ਅਸੀਂ ਗਏ ਮੌਕੇ ਤੇ, BSF ਆਈ, CID ਵਿਭਾਗ ਵੀ ਉੱਥੇ ਗਿਆ। ਇਹ ਸਾਰੇ ਫਿਰ ਮੁੜ ਕੇ ਉੱਥੇ ਬਰਾਮਦਗੀ ਕਰਕੇ ਆਪਾਂ ਤੇ ਮੁਕੱਦਮਾ ਨੰਬਰ 1 ਜਿਹੜਾ ਵਾ ਦਰਜ ਰਜਿਸਟਰ ਕਰ ਲਿਆ ਵਾ ਤੇ ਅੱਜ ਜੱਜ ਸਾਹਿਬ ਦੇ ਨੂੰ ਆਪਣੀ ਜਿਹੜੀ ਹੈਰੋਇਨ ਪੇਸ਼ ਕੀਤਾ ਜਾਊਗਾ।
ਕਿੰਨੇ ਹੈਗੇ ਗ੍ਰਾਮ?
ਇਹ 362 ਗ੍ਰਾਮ ਹੈਰਨ ਆ, 151 ਗ੍ਰਾਮ ਜਿਹੜਾ ਵੇਸਟ ਮਟੀਰੀਅਲ ਨਾਲ ਇਹਦੇ, ਟੋਟਲ 513 ਟੋਟਲ ਬਣਦੀ ਹੈ।